ਆਹ ਚੀਜ਼ ਪਿੱਛੋਂ ਵੀ ਠੀਕ ਆ। ਇਹਦੀ ਛੱਤ ਦੀ ਵੀ ਬਣਾ। ਆ ਜਾ ਚਾਚਾ ਜੀ।
ਛੱਤ ਦੀ ਛੱਤ ਦੀ ਬਣਾਓ।
ਲੈ ਕੀ ਪੁੱਤ ਆ ਛੱਤ ਦੀ ਵੀ ਵੇਖੋ ਯਾਰ, ਛੱਤ ਵਿੱਚੇ ਹੀ ਅੜੀ ਪਈ ਆ ਭੈਣਾ। ਹੈਂ, ਚਿੰਤਾ ਨਾ ਕਰ। ਇਹ ਦਾਨ ਜਿਹੜੇ ਕਰਦੇ ਆ ਬੇਫਾਇਦਾ ਘਰ ਭਰੀ ਜਾਂਦੇ, ਦਾਨ ਇੱਥੇ ਇੱਥੇ ਲੱਗਣਾ, ਦਾਨ ਇੱਥੇ ਲੱਗਣਾ। ਆ ਵਿਚਾਰੀ ਕੁੜੀ ਦਾ ਘਰ ਵਾਲਾ ਮਰਿਆ ਹੋਇਆ, ਦੋ ਤਿੰਨ ਸਾਲ ਹੋ ਗਏ ਆ। ਇਹ ਵੇਖੋ, ਚਲੋ ਆ ਸਾਡੀ ਸਾਰੀ ਟੀਮ ਆ, ਭਰਾ ਵਾ, ਠੇਕੇਦਾਰ ਵੀ ਆ, ਪੰਚਾਇਤ ਮੈਂਬਰ ਵੀ, ਇਹ ਵੀ ਪੰਚਾਇਤ ਮੈਂਬਰ ਆ, ਵੀ ਪੰਚਾਇਤ ਮੈਂਬਰ ਆ, ਇਹ ਸਾਰੇ ਭਰਾ। ਮੈਂ ਸਾਬਕਾ ਸਰਪੰਚ ਆ, ਸਾਡੀ ਕੋਈ ਪਾਰਟੀ ਬਾਜੀ ਨਹੀਂ। ਅਸੀਂ ਉੱਥੇ ਸੌਦਾ ਪਹੁੰਚਾਉਣ ਡਏ ਆ ਜਿੱਥੇ ਪਹੁੰਚਾਉਣ ਦਾ ਫਾਇਦਾ। ਇਸ ਬੀਬੀ ਦਾ ਮਹੀਨੇ ਦਾ ਸੌਦਾ ਦੇਣ ਡਏ ਆ। ਹਾਂ, ਜੇ ਹੋਰ ਵੀ ਇਹਨੂੰ ਲੋੜ ਪਈ ਤੇ ਅਸੀਂ ਦਾਂਗੇ। ਹੜ੍ਹ ਆਇਆ ਹੋਇਆ ਵਾ ਇਸ ਇਲਾਕੇ ਦੇ ਵਿੱਚ, ਜ਼ਿਮੀਂਦਾਰ ਭਰਾਵਾਂ ਦੀਆਂ ਜ਼ਮੀਨਾਂ ਖਤਮ ਹੋ ਗਈਆਂ ਵਾ। ਉਸ ਜ਼ਮੀਨਾਂ ਨੂੰ ਪਾਲਣ ਵਾਲਾ, ਸਾਂਭਣ ਵਾਲਾ, ਪੈਦਾ ਜਿਹੜੀ ਵਾਰੀ ਕਰਨੀ ਆ, ਉਹ ਇੱਕ ਕਿਸਾਨ ਦੇ ਨਾਲ ਮਜ਼ਦੂਰ ਨੇ ਕਰਨੀ ਆ। ਜੇ ਕਿਸਾਨ ਖਤਮ ਹੋ ਗਿਆ ਵਾ, ਜ਼ਿਮੀਂਦਾਰ ਖਤਮ ਹੋ ਗਿਆ ਏ, ਤੇ ਉਹ ਪੈਲੀ ਨੂੰ ਸਾਂਭਣ ਵਾਲਾ ਮਜ਼ਦੂਰ ਪਹਿਲਾਂ ਖਤਮ ਹੋਇਆ ਜੀ। ਕਈ ਕਹਿ ਦਿੰਦੇ ਆਪਣਾ ਘਰ ਭਰ ਲੈਣਾ ਏ। ਆ ਬੀਬੀ ਦੇ ਘਰ ਵਾਲੇ ਨੂੰ ਦੋ ਸਾਲ ਹੋ ਗਏ ਪੂਰੇ ਹੋਏ ਨੂੰ, ਇਹ ਕੀ ਮਹੀਨੇ ਦੇ ਸੌਦੇ ਨਾਲ ਘਰ ਭਰ ਲੂਗੀ? ਅਸੀਂ ਇੱਕ ਮਹੀਨੇ ਦਾ ਸੌਦਾ ਦੇਣ ਡਏ ਆ ਜਿਹੜੇ ਜਿਹੜੇ ਗਰੀਬਾਂ ਦੇ ਘਰ ਪਹੁੰਚਣ ਵਾਲਾ। ਇਹਨਾਂ ਠੇਕੇਦਾਰ ਦੀ ਆ, ਮੈਂਬਰ ਪੰਚਾਇਤ ਦੀ ਭਗਤ, ਉਹ ਵੀ ਠੇਕੇਦਾਰ ਆ, ਇਹ ਵੀ ਠੇਕੇਦਾਰ ਆ ਮਿਸਤਰੀ ਦੇ। ਅਸੀਂ ਇਹਨਾਂ ਦੇ ਸੰਯੋਗ ਨਾਲ ਤਿਲ ਫੁੱਲ ਦੇ ਕੇ ਮਹੀਨੇ ਮਹੀਨੇ ਦਾ ਸੌਦਾ ਪਹੁੰਚਾਉਣ ਡਏ ਆ। ਟਰਾਲੀਆਂ ਲਾਹ ਕੇ, ਟਰੱਕ ਲਾਹ ਕੇ ਫੜਾ ਜਾਣੇ ਆ, ਉਹ ਘਰ ਭਰ ਲੈਣੇ। ਓਏ ਤੁਹਾਡਾ ਪੁੰਨ ਨਹੀਂ ਜੇ, ਪੁੰਨ ਨਹੀਂ ਜੇ। ਜ਼ਹਿਰ ਖਾਣ ਵਾਲਾ ਅੱਜ ਵੀ ਮਰਿਆ ਤੇ ਕੱਲ੍ਹ ਨੂੰ ਵੀ ਮਰਿਆ। ਜੇ ਮਦਦ ਕਰਨੀ ਆ ਤੇ ਇਸ ਤਰ੍ਹਾਂ ਕਰੋ ਕਿਸੇ ਗਰੀਬ ਦੇ ਘਰ। ਆ ਧੀ ਵੇਖੋ ਵਿਚਾਰੀ, ਆ ਛੱਤ ਵਿੱਚੇ ਖੜੀ ਜਾਂਦੀ ਗਰੀਬਣੀ ਦੀ, ਛੱਤ ਵੀ ਨਹੀਂ ਪੈਣ ਡਈ, ਵਿਚਾਰੀ ਤਰਪਾਲ ਥੱਲੇ ਰਹਿਣ ਡਈ ਆ। ਜੇ ਮਦਦ ਕਰਨੀ ਆ, ਵੱਡੇ ਵੱਡੇ ਸਰਮਾਇਆਦਾਰ, ਵੱਡੇ ਵੱਡੇ ਦਾਨੀ ਕਰਨ ਡਏ ਆ ਦਾਨ, ਪਰ ਜਿੱਥੇ ਤੁਹਾਡਾ ਦਾਨ ਲੱਗਣਾ ਜੇ ਕਰਮਾਂ ਵਾਲਿਓ, ਉੱਥੇ ਦਾਨ ਕਰੋ। ਹਾਂ, ਮੈਂ ਇੱਕ ਦਰਬਾਰ ਦੀ ਵੀ ਸੇਵਾ ਕਰਦਾ ਵਾਂ, ਤਿਲ ਫੁੱਲ ਦੇ ਨਾਲ ਜੋ ਭੇਟ ਆ, ਅਸੀਂ ਤਾਂ ਭਰਾਵਾਂ ਦੇ ਸੰਯੋਗ ਨਾਲ, ਇਹਨਾਂ ਦੇ ਸੰਯੋਗ ਨਾਲ ਮਹੀਨੇ ਮਹੀਨੇ ਦਾ ਸੌਦਾ ਦੇਣ ਡਏ ਆ। ਮੈਂ ਪੀਰਾਂ ਦੀ ਸੇਵਾ ਕਰਦਾ, ਸਾਬਕਾ ਸਰਪੰਚ ਵੀ ਆ, ਇਹ ਸਾਰੇ ਠੇਕੇਦਾਰ ਵੀ ਆ, ਪੰਚਾਇਤ ਮੈਂਬਰ ਵੀ ਆ, ਇਹਨਾਂ ਦੇ ਸੰਯੋਗ ਨਾਲ ਸਾਰਿਆਂ ਦੇ ਇੱਕ ਮਹੀਨੇ ਦਾ ਸੌਦਾ ਦੇਣ ਡਏ। ਛੱਤ ਧੀ ਦੀ ਅੜੀ ਆ, ਅਸੀਂ ਤਾਂ ਕਹਿੰਦੇ ਇਹਦੀ ਮਦਦ ਕਰੋ ਜਿੱਥੇ ਮਦਦ ਹੋਣ ਵਾਲੀ ਆ। ਆਓ ਭਾਈ ਦਿਓ, ਆ ਜਾਓ, ਲਿਆ ਵੀ ਠੇਕੇਦਾਰ ਆ ਜਾ ਵੀ ਭਾਈ। ਭੈਣ ਮੇਰੀਏ, ਇੱਕ ਮਹੀਨੇ ਦਾ ਸੌਦਾ ਹੀ, ਆ ਜਾ ਵੀ ਸੇਵਕਾ, ਇੱਕ ਮਹੀਨੇ ਦਾ ਸੌਦਾ ਹੀ ਧੀ ਮੇਰੀਏ, ਜੇ ਤੈਨੂੰ ਲੋੜ ਪਵੇ, ਹਾੜ ਆਇਆ ਕੰਮ ਤੋਂ ਬੈਠੀ, ਬੰਦਾ ਤੇਰੇ ਸਿਰ ਤੇ ਨਹੀਂ, ਤੂੰ ਕਿੱਥੋਂ ਖਾਣਾ? ਜੇ ਤੈਨੂੰ ਇੱਕ ਮਹੀਨੇ ਦਾ ਸੌਦਾ ਦਿੱਤਾ ਇਹਨਾਂ ਭਰਾਵਾਂ ਦੇ ਸੰਯੋਗ ਨਾਲ ਤਿਲ ਫੁੱਲ ਪਾ ਕੇ, ਜਦੋਂ ਤੈਨੂੰ ਲੋੜ ਪਵੇਗੀ, ਜਦੋਂ ਤੂੰ ਜਾਨੀ ਏ ਮੰਗਣ, ਅੱਗੋਂ ਕਹਿ ਦਿੰਦੇ ਤੁਹਾਡਾ ਨਹੀਂ ਆਇਆ, ਤੁਹਾਡਾ ਨਹੀਂ ਆਇਆ, ਸਾਡਾ ਆਇਆ, ਤੇ ਫਿਰ ਅਸੀਂ ਪਾਊ ਗਰੀਬ ਅਸੀਂ ਆ, ਸਾਡੀਆਂ ਕੋਈ ਜ਼ਮੀਨਾਂ ਨਹੀਂ ਜੇ, ਸਾਡੇ ਕੋਲ ਜ਼ਮੀਰ ਹੈਗੇ ਜੇ ਪਰ ਜ਼ਮੀਨਾਂ ਨਹੀਂ ਗੀਆਂ। ਆ ਇਹਨਾਂ ਦੇ ਸੰਯੋਗ ਨਾਲ ਇੱਕ ਮਹੀਨੇ ਦਾ ਸੌਦਾ ਕੋਲੋਂ ਦੇਣ ਡਏ ਆ, ਗਾਂਹ ਵੀ ਲੋੜ ਪਵੇ ਤੇ ਇਸ ਕੁੜੀ ਨੂੰ ਅਸੀਂ ਦਾਂਗੇ। ਲਓ ਭੈਣਾ, ਇੱਕ ਮਹੀਨੇ ਦਾ ਮੁੰਡੇ ਨੂੰ ਠਾ ਲਾ ਖਾ ਲਾ ਸੇਵਕਾ ਖਾ ਲਾ। ਆ ਮੇਰੀ ਭੈਣ, ਇੱਕ ਮਹੀਨੇ ਦਾ ਸੌਦਾ ਹੀ, ਜੇ ਤੈਨੂੰ ਲੋੜ ਪਵੇ ਤੇ ਤੂੰ ਦੱਸਣਾ ਹੀ ਠੇਕੇਦਾਰ ਨੂੰ, ਤੇਰੇ ਘਰ ਇੱਕ ਮਹੀਨੇ ਦਾ ਸੌਦਾ ਅਸੀਂ ਫੇਰ ਪਹੁੰਚਾਵਾਂਗੇ। ਹਾਂ, ਜੇ ਜ਼ਿਮੀਂਦਾਰਾਂ ਭਰਾਵਾਂ ਦੀਆਂ ਜ਼ਮੀਨਾਂ ਖਤਮ ਹੋਈਆਂ ਏ ਤੇ ਆ ਬੀਬੀ ਵਿਚਾਰੀ ਪਾਲ ਪਾਲਦੀ ਸੀ ਬੱਚੇ, ਮਿਰਚਾਂ ਤੋੜ ਕੇ, ਕਰੇਲੇ ਤੋੜ ਕੇ, ਤੇ ਉਹਦਾ ਵੀ ਤਾਂ ਘਰ ਰਹਿੰਦੀ ਵੀ ਤਾਂ ਰੋਟੀ ਖਤਮ ਹੋ ਗਈ ਭਰਾਓ। ਆ ਵੇਖੋ ਛੱਤ ਵਿੱਚ ਚੜੀ ਆ ਗਰੀਬਣੀ ਨੂੰ, ਇੱਧਰ ਦਾਨ ਕਰੋ ਜਿੱਥੇ ਤੁਹਾਨੂੰ ਰੱਬ ਨੇ ਦਸ ਗੁਣਾ ਵਧਾਉਣਾ। ਇਹ ਨਾ ਟਰੱਕ ਟਰਾਲੀਆਂ ਲਾ ਜੋ, ਉਹ ਅੱਗੋਂ ਕਹਿੰਦੇ ਤੁਹਾਡਾ ਨਹੀਂਗਾ ਸਾਡਾ, ਵਿਚਾਰੇ ਖਾਲੀ ਮੁੜ ਕੇ ਆਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।